ਪਹਿਲਾਂ ਤਾਂ ਜੀ ਪੰਜਾਬ 78 ਟੀਵੀ ਦੇ ਸਰੋਤਿਆਂ ਨੂੰ ਤੇ 80 ਸੀ ਨਿਊਜ਼ ਚੈਨਲ ਦੇ ਸਰੋਤਿਆਂ ਨੂੰ ਸਾਡੇ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਪਿਆਰ ਭਰੀ ਸასი ਸ਼ਾਲ ਤੇ ਅੱਜ ਜਿਹੜਾ ਮੁਬਾਰਕ ਦਿਨਾਂ ਜਿਹਦੇ ਵਿੱਚ ਅਸੀਂ ਸੱਲ ਕਲਾਂ ਤੇ ਖੁਰਦੇ ਪਤਵੰਤੇ ਸੱਜਣਾ ਦੇ ਨਾਲ ਇਕੱਤਰ ਹੋ ਕੇ ਇਹ ਜਿਹੜਾ ਸਮਾਗਮ ਕਰ ਰਹੇ ਹਾਂ ਇਹਦੇ ਵਿੱਚ ਸਾਡੇ ਮਾਨਯੋਗ ਕਲੱਬ ਦੇ ਮੈਂਬਰ ਸਹਿਬਾਨ ਅਟੇਰੀਨ ਸ਼ਮੇਦਰ ਸਿੰਘ ਗਰਚਾ ਜੀ ਜਿਨ੍ਹਾਂ ਦਾ ਅੱਜ ਮੁਬਾਰਕ ਜਨਮ ਦਿਨ ਆ ਤੇ ਉਹਨਾਂ ਨੇ ਸਪੈਸ਼ਲ ਇਹ ਮੈਨੂੰ ਸਨਿਹਜ ਦਤਾ ਪਈ ਜਿਹੜਾ ਮੇਰਾ ਜਨਮ ਦਿਨ ਦਾ ਨਾ ਉਹ ਤੁਸੀਂ ਮੇਰੇ ਪਿੰਡ ਜਾ ਕੇ ਬਣਾਓ ਪਿੰਡ ਦੇ ਜਿਹੜੇ ਲੋੜਵੰਦ ਲੋਕ ਆ ਉਹਨਾਂ ਦੀ ਗੱਲ ਸੁਣੋ ਉਹਨਾਂ ਨੂੰ ਕੁਝ ਸਮਗਰੀ ਵੰਡੋ ਤੇ ਆ ਪਿੰਡ ਦੀ ਸਾਡੀ ਹੋਣਹਾਰ ਧੀ ਆ ਜਿਹੜੀ ਬੜੇ ਸਧਾਰਨ ਪਰਿਵਾਰ ਚੋਂ ਪੈਦਾ ਹੋਈ ਆ ਤੇ ਇਹਦੇ ਮਤਲਬ ਇਹ ਆ ਪੂਰੇ ਏਸ਼ੀਆ ਦੇ ਵਿੱਚ ਆਪਣਾ ਜਿਹੜਾ ਸਿੱਕਾ ਜਮਾਇਆ ਤੇ ਗੋਆ ਦੇ ਵਿੱਚੋਂ ਇਹ 골ਡ ਮੈਡਲ ਜਿੱਤ ਕੇ ਆਈ ਆ ਕਿੰਗ ਬਾਕਸ ਦੇ ਵਿੱਚ ਤੇ ਅਸੀਂ ਇਹਦਾ ਸਨਮਾਨ ਕਰਨ ਲਈ ਇਹਨੂੰ ਸ਼ਾਬਾਸ਼ ਦੇਣ ਦੇ ਲਈ ਵੀ ਅੱਜ ਇਹ ਕੋ ਪਹੁੰਚੇ ਆ ਤੇ ਉਹਦੇ ਲਈ ਮਤਲਬ ਇਹ ਕੁੜੀ ਦਾ ਅਸੀਂ ਅੱਜ ਇਹ ਸਨਮਾਨਿਤ ਕੀਤਾ ਮਸਕਾਨ ਦਾ ਇਹਨੂੰ 51000 ਰੁਪਏ ਨਗਦ ਰਾਸ਼ੀ ਤੇ ਸਨਮਾਨ ਚਿੰਨ ਦੇ ਨਾਲ ਮਤਲਬ ਇਹ ਸਨਮਾਨਿਤ ਕੀਤਾ ਤੇ ਨਾਲ ਇਹ ਅਸੀਂ ਵਾਦਾ ਕਰਦੇ ਆ ਕਿ ਜੇ ਕੋਈ ਬੰਦਾ ਸਮਾਜ ਵਿੱਚ ਚੰਗਾ ਕੰਮ ਕਰ ਰਿਹਾ ਤੇ ਉਹਦੇ ਲਈ ਸਾਡੀ ਇਹ ਇੱਕ ਨੈਤਿਕ ਡਿਊਟੀ ਆ ਕਿ ਉਹਦਾ ਅਸੀਂ ਸਾਥ ਦੇਣਾ ਜੋ ਉਹਨੇ ਲਕਸ਼ ਆਪਣਾ ਬਣਾਇਆ ਜੋ ਨਿਸ਼ਾਨਾ ਬਣਾਇਆ ਉਸ ਨਿਸ਼ਾਨੇ ਦੀ ਪੂਰਤੀ ਵਾਸਤੇ ਮਤਲਬ ਇਹ ਨਹੀਂ ਹੋ ਸਕਦਾ ਵੀ ਉਹਦੇ ਕੋਈ ਆਰਥਿਕ ਸਾਧਨ ਉਹਦੇ ਦੀਵਾਰ ਬਣ ਜਾਣਾ ਉਹ ਆਰਥਿਕ ਸਾਧਨ ਜਿਹੜੇ ਦੀਵਾਰ ਨਹੀਂ ਬਣ ਸਕਦੇ ਉਹਦੇ ਲਈ ਸਾਡੀ ਅੱਜ ਇੱਥੇ ਪਿੰਡ ਦੀ ਮਤਲਬ ਇਹ ਹੈ ਭਾਈਚਾਰੇ ਦੇ ਵਿੱਚ ਜਿੰਨੇ ਵੀ ਸੱਜਣ ਇਕੱਠੇ ਹੋਏ ਆ ਸਾਡੀ ਇਹ ਕਮਿਟਮੈਂਟ ਹੈਗੀ ਆ ਵੀ ਰੋਟਰੀ ਕਲੱਬ ਵਾਂਗ ਗ੍ਰੀਨ ਜਿਹੜਾ ਲੋੜਵੰਦ ਦੀ ਮਦਦ ਕਰਦਾ ਜਿਹੜਾ ਬੰਦਾ ਕੋਈ ਕਰਨਾ ਚਾਹਦਾ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨਾ ਚਾਹਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹਦਾ ਲੇਕਿਨ ਉਹ ਇਸ ਕਰਕੇ ਰਹਿ ਜਵੇ ਵੀ ਉਹਦੇ ਕੋਈ ਪੈਸੇ ਹਨ ਨਹੀਂ ਉਹ ਪੜ੍ਹਾਈ ਤੋਂ ਇਸ ਕਰਕੇ ਰਹਿ ਜਵੇ ਵੀ ਉਹਦੇ ਕੋਈ ਪੈਸਾ ਹਨ ਨਹੀਂ ਲੇਕਿਨ ਉਹਦੇ ਲਈ ਸਾਡੀ ਮਤਲਬ ਇਹ ਅੱਜ ਕਮਿਟਮੈਂਟ ਆ ਬੜਾ ਇਤਿਹਾਸਕ ਸਥਾਨ ਆ ਜਿੱਥੇ ਅਸੀਂ ਪਖਸ਼ਣ ਕਰ ਰਹੇ ਆ ਬਾਬਾ ਫਲਾ ਜੀ ਦਾ ਤੇ ਮੈਂ ਅੱਜ ਮਤਲਬ ਉਹਨਾਂ ਨੂੰ ਹਾਜ਼ਰ ਨਾਜ਼ਰ ਕਰਕੇ ਇਹ ਕਹਿੰਦਾ ਕਿ ਕੋਈ ਇਹ ਕੁੜੀ ਦੀ ਹੋਰ ਵੀ ਕੋਈ ਬੱਚਾ ਹੋਵੇ ਜਿਹੜਾ ਮਤਲਬ ਇਹ ਚਾਹਦਾ ਹੋਵੇ ਕਿ ਮੈਂ ਵੀ ਆਹ ਨਿਸ਼ਾਨਾ ਹੈਗਾ ਵੀ ਉਹਦੀ ਪੂਰਤੀ ਦੇ ਲਈ ਮੇਰੇ ਕੋਲ ਸਾਧਨ ਨਹੀਂ ਹੈਗੇ ਪੈਸੇ ਦੇ ਮੈਨੂੰ ਯਾਦ ਆ ਵੀ ਇੱਥੇ ਇੱਕ ਪਰਿਵਾਰ ਆ ਉਹਨਾਂ ਦਾ ਮਕਾਨ ਢਹਿ ਗਿਆ ਸੀਗਾ ਪਹਿਲਾਂ ਤਾਂ ਸਾਡੀ ਕੋਸ਼ਿਸ਼ ਸੀ ਵੀ ਅਸੀਂ ਮਕਾਨ ਬਣਾ ਦਈਏ ਉਹ ਸਾਡੇ ਕਿਸੇ ਹੋਰ ਐਨਰੀ ਭਰਾ ਨੇ ਮਤਲਬ ਕਮਿਟਮੈਂਟ ਕੀਤੀ ਫਿਰ ਅਸੀਂ ਉਹ ਲੜਕੀ ਨੇ ਪੜਾਉਣ ਦੀ ਗੱਲ ਕੀਤੀ ਮੈਂ ਉਹਨੂੰ ਘੱਟੋ ਘਾਟ ਚਾਰ ਫੋਨ ਕੀਤੇ ਲੇਕਿਨ ਉਹ ਕਹਿੰਦੀ ਨਹੀਂ ਅੰਕਲ ਜੀ ਮੈਂ ਪੜਨਾ ਨਹੀਂ ਬਈ ਮੇਰੇ ਕੋਈ ਪਰਿਵਾਰਕ ਰੁਕੀਏ ਨਹੀਂਆਂ ਲੇਕਿਨ ਸਾਡੀ ਕੋਸ਼ਿਸ਼ ਇਹ ਹੈ ਵੀ ਤੈਨੂੰ ਹਰ ਚੀਜ਼ ਲੈ ਕੇ ਦੇਾਂਗੇ ਤੂੰ ਜੋ ਪੜਨਾ ਚਾਹੁੰਦੀ ਹੈ ਜਿਹੜੀ ਮਤਲਬ ਸਬਜੈਕਟ ਰੱਖਣਾ ਚਾਹੁੰਦੇ ਆ ਤੂੰ ਸਾਇੰਸ ਪੜ੍ਹਨੀ ਆ ਤੂੰ ਇਕਨੋਮਿਕਸ ਪੜ੍ਹਨੀ ਆ ਤੂੰ ਆਰਟਸ ਪੜ੍ਹਨੀ ਆ ਇਹ ਤੂੰ ਚੂਜ਼ ਕਰ ਲੈ ਲੇਕਿਨ ਤੇਰੇ ਪੜ੍ਹਾਈ ਕਾਲਜ ਦੀ ਪੜ੍ਹਾਈ ਤੋਂ ਲੈ ਕੇ ਡਰੈਸ ਕੋਡ ਤੋਂ ਲੈ ਕੇ ਹਰ ਚੀਜ਼ ਦਾ ਜਿਹੜਾ ਖਰਚਾ ਉਹ ਅਸੀਂ ਰੋਟਰੀ ਇਹ ਗਰਚਾ ਸਾਹਿਬ ਤਾਂ ਦੇਖੋ ਜੀ ਮੈਨੂੰ ਲੱਗਦਾ ਵੀ ਉਹ ਤਾਂ ਜਨਮ ਦਿਨ ਉਹਨਾਂ ਦਾ 365 ਦਿਨੀਆਂ ਵੀ ਉਹ ਤਾਂ ਜਦੋਂ ਸਵੇਰ ਨੂੰ ਉੱਠਦੇ ਆ ਉਦੋਂ ਤੋਂ ਲੈ ਕੇ ਸ਼ਾਮ ਤੱਕ ਇਹ ਸੋਚਦੇ ਆ ਵੀ ਯਾਰ ਉਸ ਪਾਸੇ ਵੀ ਹੋਣ ਵਾਲਾ ਉਸ ਪਾਸੇ ਵੀ ਹੋਣ ਵਾਲਾ ਤੇ ਉਹ ਆਪਣੇ ਦਸਾਂ ਨੌ ਦੀ ਕਮਾਈ 'ਚ ਉਹ ਦਸਵੰਦ ਕੀ ਮੈਂ ਸਮਝਦਾ ਵੀ ਉਹ ਤਾਂ ਮਤਲਬ ਦਸਵੰਦ ਤੋਂ ਵੀ ਉੱਪਰ ਕੱਢ ਕੇ ਰੱਬੀ ਰੂਹ ਆ ਤੇ ਉਹ ਮਤਲਬ ਹਮੇਸ਼ਾ ਯਤਨ ਕਰਦੇ ਰਹਿੰਦੇ ਆ ਲੇਕਿਨ ਅੱਜ ਜੇ ਕਿਤੇ ਮਤਲਬ ਉਹ ਇੱਥੇ ਹੁੰਦੇ ਤੇ ਇਸ ਪ੍ਰੋਗਰਾਮ ਦੀ ਤਸਵੀਰ ਕੁਝ ਹੋਰ ਹੁੰਨੀ ਸੀ ਲੇਕਿਨ ਫੇਰ ਵੀ ਅਸੀਂ ਕੋਸ਼ਿਸ਼ ਕੀਤੀ ਆ ਪੇ ਉਹਨਾਂ ਦੇ ਜਨਮ ਦਿਨ ਨੂੰ ਲੋੜਵੰਦ ਪਰਿਵਾਰਾਂ ਦੇ ਵਿੱਚ ਜਾ ਕੇ ਸੈਲੀਬ੍ਰੇਟ ਕੀਤਾ ਜਾਵੇ ਤੇ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਇਹ ਮਤਲਬ ਇਹ ਆ ਕਿ 5-5 ਕਿਲੋ ਪਰਿਵਾਰਾਂ ਨੂੰ ਖੰਡ ਵੰਡ ਰਹੇ ਹਾਂ ਜੀ ਤੇ ਨਾਲ ਇਹ ਬੱਚੀ ਨੂੰ ਜਿਹੜਾ ਆਪਾਂ ਸਨਮਾਨ ਕੀਤਾ 5100 ਰੁਪਏ ਦੀ ਨਗਦ ਰਕਮ ਤੇ ਨਾਲ ਮਤਲਬ ਸਨਮਾਨ ਦੇ ਕੇ ਮਤਲਬ ਸਨਮਾਨ ਦੇ ਕੇ ਨਾਲੇ ਵਾਦਾ ਵੀ ਕੀਤਾ ਕਿ ਫਰਦਰ ਕੋਈ ਵੀ ਇਹਨੂੰ ਕੋਈ ਆਂਦੀ ਆ ਕੋਈ ਪ੍ਰੋਬਲਮ ਕੋਈ ਆਰਥਿਕ ਸਾਧਨ ਜਿਹੜੇ ਇਹਦੇ ਕੋਈ ਮਤਲਬ ਡਿਕਾ ਪਾਣਦੇ ਜਦੋਂ ਕੋਸ ਸਾਹਿਬ ਨੇ ਦੱਸਿਆ ਤੇ ਅਸੀਂ ਜਰੂਰ ਮਤਲਬ ਇਹ ਕਮਿਟਮੈਂਟ ਕਰਾਂਗੇ ਬਾਕੀ ਬਾਕੀ ਉਹਨਾਂ ਦੀ ਜਿਹੜੀਆਂ ਪਲੈਨਿੰਗਾਂ ਖਰਚਾ ਸਾਬ ਦੀਆਂ ਪਲੈਨਿੰਗ ਇਹ ਆ ਵੀ ਮਤਲਬ ਮੈਂ ਪਹਿਲਾਂ ਵੀ ਇੱਥੇ ਲਕਚਿਤ ਕੀਤਾ ਹੋਵੇ 16 ਸਾਲ ਦੀ ਉਮਰ ਚੋ ਚਲੇ ਗਿਆ ਇੰਗਲੈਂਡ ਦੇ ਵਿੱਚ ਤੇ ਇੰਗਲੈਂਡ ਸਾਰੀ ਉਹ ਇੰਗਲੈਂਡ ਰਿਹਾ ਆ ਕੇ ਵੀ ਬੰਗੇ ਰਹਿਣ ਲੱਗ ਪਿਆ ਲੇਕਿਨ ਉਹਦਾ ਦਿਲ ਜਿਹੜਾ ਪਿੰਡ 'ਚੇ ਧੜਕਦਾ ਜੇ ਵੀ ਪਹਿਲਾਂ ਉਹਨੇ ਸਕੂਲ ਦੀ ਬਣਾਉਣ ਦੀ ਸ਼ੁਰੂਆਤ ਕੀਤੀ ਉਹਦੇ 'ਚ ਵੀ ਉਹ ਹੋਇਆ ਜੇ ਲੀਡਰ ਬਣਿਆ ਪਿੰਡ ਦੇ ਲੋਕਾਂ ਦਾ ਵੀ ਸਾਥ ਦਿੱਤਾ ਲ ਔਰ ਮੈਕਸਿਮਮ ਦਾਖਲ ਬਣਾਨੇ ਖਰਚੀਆ ਉਹ ਤੋਂ ਬਾਅਦ ਆ ਮੈਂ ਹੁਣੇ ਗੱਲ ਕੀਤੀ ਆ ਕਿ ਸਰਕਾਰ ਤੋਂ 430000 ਦੀ ਗ੍ਰਾਂਟ ਆਈ ਆ ਉਹਦੇ ਚ ਵੀ ਉਹਨੇ ਜਿੰਨੇ ਯਤਨ ਕੀਤੇ ਆ ਅਜੇ ਹੋਰ ਵੀ ਗ੍ਰਾਂਟ ਆ ਕੇ ਆ ਰਹੀ ਆ ਉਹਦੀ ਵੀ ਮਤਲਬ ਪ੍ਰੋਸੈਸ ਦੇ ਵਿੱਚ ਆ ਕਦੀ ਵੀਡੀਓ ਦਫ਼ਤਰ ਜਾਓ ਕਦੀ ਡੀਸੀ ਦਫ਼ਤਰ ਜਾਓ ਕਦੀ ਚੰਡੀਗੜ੍ਹ ਦੇ ਦੋ ਤਿੰਨ ਗੇੜੇ ਮਤਲਬ ਮਾਰੇ ਉਹਨਾਂ ਨੇ ਲੇਕਿਨ ਉਹਨਾਂ ਦੇ ਮਨ ਚ ਆ ਵੀ ਪਿੰਡ ਦਾ ਆ ਵੀ ਹੋ ਜਵੇ ਆ ਵੀ ਹੋ ਜਵੇ ਹੁਣ ਸਕੂਲ ਬਣ ਗਿਆ ਬਹੁਤ ਵਧੀਆ ਬਿਲਡਿੰਗ ਬਣ ਗਈ ਆ ਉੱਥੇ ਮਤਲਬ ਪਹਿਲਾਂ ਬੱਚਿਆਂ ਦੀ ਗਿਣਤੀ ਵਧੀ ਸੀ ਤੇ ਹੁਣ ਮਤਲਬ ਇਹ ਕੁਝ ਘਟ ਗਈ ਆ ਪਹਿਲਾਂ ਰਿਕਸ਼ਾ ਲਗਾਇਆ ਸੀ ਸਕੂਲ ਵਾਲਿਆਂ ਨੇ ਵੀ ਕੋਈ ਮਤਲਬ ਉਹਦੇ ਚ ਖਰਚ ਪਾਣੀ ਕੀਤਾ ਹੋਊਗਾ ਉਹ ਮਤਲਬ ਕਿਸੇ ਵਜ੍ਹਾ ਕਰਕੇ ਫਟ ਗਿਆ ਉਹਨਾਂ ਦੇ ਬੱਚੇ ਵੀ ਥੋੜੇ ਜਿਹਾ ਘਟ ਗਏ ਆ ਤੇ ਉਹਨਾਂ ਦੀ ਮਨਚ ਇੱਛਾ ਹੈ ਵੀ ਚਲੋ ਅਸੀਂ ਉਹ ਵੀ ਮਤਲਬ ਖਰਚਾ ਦੇਣ ਨੂੰ ਤਿਆਰ ਹਾਂ ਵੀ ਸਾਨੂੰ ਪਿੰਡ ਦਾ ਸਹਿਯੋਗ ਚਾਹੀਦਾ ਕਿ ਅਸੀਂ ਤਾਂ ਫੇਰ ਵੀ ਬਾਹਰੇ ਰਹਿਣਾ ਜਿਹੜਾ ਜੋ ਵੀ ਮੈਨੇਜ ਕਰਨਾ ਉਹ ਪਿੰਡ ਵਾਲਿਆਂ ਨੇ ਕਰਨਾ ਤੇ ਦੂਜੀ ਉਹਨਾਂ ਦੀ ਇੱਛਾ ਹੈ ਵੀ ਜਿਹੜੇ ਪਿੰਡ ਚ ਦੋ ਸਕੂਲ ਖੁੱਲ੍ਹੇ ਹੋ ਪਿੰਡ ਦੀਆਂ ਦੋਨਾਂ ਪਿੰਡਾਂ ਦੀ ਪੰਚਾਇਤ ਦਾ ਇਕਵਾ ਵੀ ਮਤਲਬ ਇਹ ਆ ਸਕੂਲ ਦੋ ਆ ਇੱਕ ਸਕੂਲ ਚ 40 45 ਵਿਦਿਆਰਥੀ ਆ ਦੂਜੇ ਚ 9 ਜੇ ਇੱਕ ਸਕੂਲ ਬਣ ਜਵੇ ਤੇ ਇੱਕ ਤਾਂ ਅਸੀਂ ਇਹਨੂੰ ਮਿਡਲ ਸਕੂਲ ਦਾ ਕਹਿੰਦਾ ਮੈਂ ਬਾ ਮੈਂ ਕਹਿੰਦਾ ਵੀ ਸਰਕਾਰ ਤੋਂ ਕਿਸੇ ਵੀ ਤਰੀਕੇ ਨਾਲ ਪ੍ਰਾਇਮਰੀ ਰੋਗੇ ਮਿਡਲ ਸਕੂਲ ਬਣ ਜੂਗੇ ਤੇ ਦੂਸਰਾ ਇਹ ਆ ਵੀ ਜਿਹੜਾ ਇੱਕ ਸਕੂਲ ਦੀ ਬਿਲਡਿੰਗ ਖਾਲੀ ਹੋਊਗੀ ਉਹਦੇ ਤੇ ਕੋ ਕਮਿਊਨਿਟੀ ਵਰਕ ਹੋਏਗਾ ਤੇ ਪਲੱਸ ਉਥੇ ਗੁਨਾਨਿਕ ਮਤਲਬ ਸੇਵਾ ٹرسٹ ਯੂਕੇ ਦੇ ਵੀ ਉਹ ਪ੍ਰਧਾਨ ਆ ਤੇ ਉਹਨਾਂ ਦੇ ਨਾਲ ਮੈਂ ਵੀ ਉਥੇ ਸਕਤਰਾਂ ਉਹ ਕਹਿੰਦੇ ਵੀ ਅਸੀਂ ਕੋਈ ਇੱਥੇ ਫ੍ਰੀ ਮਤਲਬ ਐਜੂਕੇਸ਼ਨ ਕੰਪਿਊਟਰ ਸੈਂਟਰ ਖੋਲ ਸਕਦੇ ਆ ਸਲਾਈ ਸੈਂਟਰ ਖੋਲ ਸਕਦੇ ਆ ਹੋਰ ਵੀ ਉਹਨਾਂ ਦੀ ਬਹੁਤ ਵੱਡੀ ਪਲਾਨਿੰਗ ਹੈਗੀ ਆ ਤੇ ਉਹਦੇ ਲਈ ਉਹ ਜਤਨਸ਼ੀਲ ਆ ਲੇਕਿਨ ਉਹ ਇੱਕੋ ਜਾਂਦੇ ਆ ਫੇ ਮੈਂ ਤਾਂ ਪਿੰਡ ਆਉਂਗਾ ਤੇ ਗੀੜਾ ਮਾਰ ਕੇ ਚਲ ਜੂਗਾ ਲੇਕਿਨ ਸਾਥ ਯਾਨੀ ਪਿੰਡ ਵਾਲਿਆਂ ਨੇ ਚਾਹੀਦਾ ਕੰਪਿਊਟਰ ਸੈਂਟਰ ਖੁੱਲ ਗਿਆ ਸਲਾਈ ਸੈਂਟਰ ਖੁੱਲਿਆ ਚਲਾਣਾ ਪਿੰਡ ਵਾਲਿਆਂ ਨੇ ਆ ਠੀਕ ਹੈ ਜੀ ਬਹੁਤ ਉਹਨਾਂ ਦੀ ਵੱਡੀ ਮਤਲਬ ਇੱਛਾ ਹੈਗੀ ਆ ਤੇ ਸਾਡੀ ਦਾ ਜੀ ਦੁਆ ਹੈ ਵੀ ਮਹਾਰਾਜ ਅੱਗੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਰੱਖੇ ਤੇ ਉਹ ਐਦਾਂ ਹੀ ਸੇਵਾ ਦਾ ਮਤਲਬ ਇਹ ਆ ਜਜਵਾ ਉਹਨਾਂ ਦੇ ਵਿੱਚ ਹੋਵੇ ਤੇ ਆਉਣ ਵਾਲੇ ਸਮੇਂ 'ਚ ਵੀ ਉਹ ਐਦਾਂ ਦੇ ਕੰਮ ਕਰਦੇ ਰਹਿਣ ਤੇ ਸਾਡਾ ਵੀ ਉਹਨਾਂ ਦੇ ਨਾਲ ਸਾਥ ਵੀ ਆ ਤੇ ਸਾਡੀ ਦੁਆ ਵੀ ਆ ਜੀ ਬਾਕੀ ਸਭ بڑا ਸ਼ੋਅ ਮਿਲੇ ਆਇਆ ਵੀ ਅੱਜ ਤੁਸੀਂ ਦੱਸਿਆ ਕਿ ਚਮਚੇ ਆਪਣਾ ਸ਼ਮਿੰਦਰ ਸਿੰਘ ਘਰਚਾ ਜੀ ਯੂਕੇ ਵਾਲਿਆਂ ਦਾ ਅੱਜ ਜਨਮ ਦਿਨ ਆ ਸਾਡੇ ਮੀਡੀਆ ਬਲੌਗ ਵੀ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਨੇ ਹਾਂ ਬੇਟਾ ਕੀ ਕਹੋਗੇ ਤੁਸੀਂ ਵੱਡੀ ਇੱਕ ਅਚੀਵਮੈਂਟ ਹਾਸਲ ਕੀਤੀ ਹੈ ਗੁਆ ਤੋਂ ਇੱਕ ਵੱਡਾ ਤਗਮਾ ਲੈ ਕੇ ਪਹੁੰਚਿਆ ਹੋ ਕੀ ਕਹੋਗੇ ਇਸ ਮੁਕਤੇ ਮੇਰਾ ਨਾਮ ਸਕਾਨਾ ਮੈਂ ਸਾਲਕਲਾਂ ਦੀ ਰਹਿਣ ਵਾਲੀ ਆ ਮੈਂ ਕਿੱਕ ਬਾਕਸਿੰਗ ਖੇਲਦੀ ਆ ਕਾਫੀ ਟਾਈਮ ਤੋਂ ਮਾਰਸ਼ਲ ਆਰਟ ਖੇਲਦੀ ਆ ਤੇ ਮਤਲਬ ਐ ਤੋਲ ਤੀਸਰੀ ਵਾਰ ਮੇਰਾ 골ਡ ਮੈਡਲ ਆ ਕੰਟੀਨਿਊ ਆ ਰਿਹਾ ਆ ਕਿੱਕ ਬੌਕਸਿੰਗ ਵਿੱਚੋਂ ਐਤਕੀ ਵੀ ਮੈਂ 60 ਕਿਲੋ ਭਾਰ ਵਿੱਚ ਗੋਆ ਵਿਕੇ ਕਿੱਕ ਬੌਕਸਿੰਗ ਖੇਲਣ ਗਈ ਸੀ ਉੱਥੇ ਮੈਂ ਮਹਾਰਾਸ਼ਟਰਾ ਤੇ ਯੂਪੀ ਦੇ ਨਾਲ ਫਾਈਟ ਕਰਕੇ ਉਹਨਾਂ ਨੂੰ ਹਰਾ ਕੇ 골ਡ ਮੈਡਲ ਹਾਸਿਲ ਕੀਤਾ ਅੱਗੋਂ ਮੇਡ ਕੀ ਸੁਪਨਾ ਵਨ ਸਾਈਡਡ ਫਾਈਟ ਸੀ 4 ਕਿ ਇਸ ਸੁਪਨੇ ਤੁਹਾਡੇ ਅੱਗੋਂ ਕੀ ਬਣਨਾ ਚਾਹੁੰਦੇ ਹੋ ਕੀ ਕਰਨਾ ਚਾਹੁੰਦੇ ਹੋ ਮੈਂ ਉੱਪਰਲੇ ਲੈਵਲ ਤੇ ਖੇਲਣਾ ਚਾਹੁੰਦੀ ਆ ਵਰਡ ਚੈਂਪੀਅਨਸ਼ਿਪ ਵਗੈਰਾ ਖੇਲਣਾ ਚਾਹੁੰਦੀ ਆ ਇੰਡੀਆ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਆ ਕਿਕ ਬਾਕਸਿੰਗ ਲਈ ਦੋ ਮੀਕੇ ਪਰ ਕੀ ਕਰਦੇ ਜਿਹੜੀ ਬਾਕਸਿੰਗ ਆ ਉਹਦੇ ਵਿੱਚ ਆਪਾਂ ਸਿਰਫ ਪੰਚਿੰਗ ਦੇ ਅਟੈਕ ਖੇਲਦੇ ਆ ਕਿੱਕ ਬਾਕਸਿੰਗ ਚ ਆਪਾਂ ਕਿੱਕ ਤੇ ਪੰਚ ਦੋਨੋਂ ਹੀ ਖੇਲਦੇ ਆ ਕੰਬੀਨੇਸ਼ਨ ਹੁੰਦਾ ਹੈ ਹਾਂਜੀ ਓਕੇ ਹਾਂਜੀ ਕੋਸਾ ਬੜੀ ਵੱਡੀ ਅਚੀਵਮੈਂਟ ਬੇਟੀ ਨੇ ਹਾਸਲ ਕੀਤੀ ਆ ਕੀ ਕਹੋਗੇ ਇਸ ਮੌਕੇ ਇਹ ਲੜਕੀ ਪਿਛਲੇ 8-10 ਸਾਲਾਂ ਤੋਂ ਲਗਾਤਾਰ ਮਿਹਨਤ ਕਰਦੀ ਆ ਰਹੀ ਹੈ ਜਿਸ ਦੇ ਵਿੱਚ ਇਸਨੇ ਆਪਣੇ ਅਲੱਗ-ਅਲੱਗ ਲੈਵਲ ਦੇ ਉੱਪਰ 골ਡ ਮੈਡਲ ਜਿਹੜੇ ਨੇ ਉਹ ਪ੍ਰਾਪਤ ਕੀਤੇ ਨੇ ਜਿੱਥੇ ਸਕੂਲ ਪੱਧਰੀ ਨੈਸ਼ਨਲ ਗੇਮਾਂ ਦੇ ਵਿੱਚੋਂ 골ਡ ਮੈਡਲ ਪ੍ਰਾਪਤ ਕੀਤਾ ਸੀ ਉਸੇ ਤਰ੍ਹਾਂ ਹੁਣ ਯੂਨੀਵਰਸਿਟੀ ਦੀਆਂ ਗੇਮਾਂ ਦੇ ਵਿੱਚੋਂ ਵੀ ਲਗਾਤਾਰ 2 ਸਾਲ ਜਿਹੜਾ ਹੈ ਉਹ 골ਡ ਮੈਡਲ ਜਿੱਤ ਲਿਆ ਤੇ ਇਸ ਵਾਰ ਤੀਸਰਾ ਸਾਲ ਜਿਹੜਾ ਹੈ ਉਹ ਯੂਨੀਵਰਸਿਟੀ ਦੀ ਗੇਮ ਖੇਲੇਗੀ ਓਪਨ ਫੈਡਰੇਸ਼ਨ ਦੇ ਵਿੱਚ ਲਗਾਤਾਰ ਹੀ ਤੀਸਰੇ ਸਾਲ 골ਡ ਮੈਡਲ ਜਿਹੜਾ ਹੈ ਉਹ ਪ੍ਰਾਪਤ ਕਰਕੇ ਆ ਗਏ ਨੇ ਬੱਚੇ ਇਹ ਹੁਣੀ 24 ਤੋਂ 28 ਤਰੀਕ ਤੱਕ ਗੋਆ ਦੇ ਵਿੱਚ ਨੈਸ਼ਨਲ ਕੈਂਪ ਚੈਂਪੀਅਨਸ਼ਿਪ ਹੋਈ ਸੀ ਜਿਸ ਦੇ ਵਿੱਚ ਇਹਨਾਂ ਨੇ 골ਡ ਮੈਡਲ ਪ੍ਰਾਪਤ ਕੀਤਾ ਹੈ ਇਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਹੈ। ਇਹ ਕਿਸੇ ਵੀ ਫਾਈਟ ਨੂੰ ਜਿਹੜਾ ਹੈ ਉਹ ਲਾਈਟਨਲੀ ਨਾ ਦੇ ਆਪਣੇ ਓਪੋਨੈਂਟ ਨੂੰ ਕਦੇ ਆਪਣੇ ਤੇ ਹੈਵੀ ਨਹੀਂ ਹੋਣ ਦਿੰਦੇ। ਉਹਨੂੰ ਵਨ ਸਾਈਡਿਡ ਫਾਈਟ ਦੇ ਵਿੱਚ ਹੀ ਹਰਾਉਂਦੇ ਨੇ। ਜਿਸ ਦਾ ਕੋਸ਼ਾ ਬੇਟੀ ਦੇ ਸੁਪਨੇ ਆ ਉਹ ਕਹਿੰਦੀ ਮੈਂ ਹੋਰ ਵੱਡੇ ਕੰਪੀਟੀਸ਼ਨ ਜਿੱਤਣਾ ਚਾਹੁੰਦੀ ਆ। ਕੀ ਕਹੋਗੇ ਇਸ ਬਾਰੇ? ਇਹਦੇ ਵਿੱਚ ਸਰ ਸਾਡੇ ਕੋਲ ਜਿਹੜਾ ਹੈ ਉਹ ਮਿਹਨਤ ਕਰਾਉਣ ਦਾ ਕੋਈ ਘਾਟ ਨਹੀਂ ਹੈ। ਜਿਹੜੀ ਘਾਟ ਹੈ ਸਿਰਫ ਉਹ ਫੰਡਿੰਗ ਦੀ ਘਾਟ ਹੈ ਜਿਹਦੇ ਕਰਕੇ ਅਸੀਂ ਬਾਰ ਬਾਰ ਇਹਨਾਂ ਨੂੰ ਉਸ ਲੈਵਲ ਤੇ ਕੰਪੀਟੀਸ਼ਨ ਲਈ ਨਹੀਂ ਭੇਜ ਸਕਦੇ ਜੇ ਜੇ ਸਰਕਾਰਾਂ ਜਿਹੜੀਆਂ ਉਹ ਸਾਡਾ ਸਾਥ ਦੇਣ ਬੱਚਿਆਂ ਨੂੰ ਫੰਡਿੰਗ ਦੇਣ ਫਿਰ ਬੱਚੇ ਜਿਹੜੇ ਆ ਉਹ ਆਪਣਾ ਮੈਡਲ ਜਿਹੜਾ ਏਸ਼ੀਆ ਲੈਵਲ ਤੇ ਵਰਲਡ ਲੈਵਲ ਤੇ ਲੈ ਕੇ ਆ ਸਕਦੇ ਨੇ ਪਿਛਲੀ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਵੀ ਸਾਡੇ ਕੋਲ ਬੱਚਾ ਹੈ ਜੋ ਏਸ਼ੀਆ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਇਆ ਸੀ ਪਰ ਸਰਕਾਰਾਂ ਨੇ ਕਿਸੇ ਨੇ ਹੱਥ ਨਹੀਂ ਫੜਿਆ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਹੁੰਦੀ ਉਸ ਜਿਹੜੀਆਂ ਵੱਖ-ਵੱਖ ਸਮਾਜਿਕ ਵੀ ਸੰਸਥਾਵਾਂ ਨੇ ਜਿੱਦਾਂ ਕਿ ਰੋਟਰੀ ਕਲੱਬ ਬੰਗਾ ਗ੍ਰੀਨ ਤੋਂ ਅੱਜ ਦਰਬਾਰ ਸਿੰਘ ਭਾਗੀ ਜੀ ਪਹੁੰਚੇ ਨੇ ਔਰ ਜੇ ਭਾਗਲ ਕਰੀਏ ਯੂਕੇ ਟਰਸਟ ਦੀ ਵੀ ਜੇ ਗੱਲ ਕਰ ਲਈਏ ਕਿ ਸਮਾਜ ਸੇਵਕ ਸੰਸਥਾਵਾਂ ਨੂੰ ਵੀ ਅਪੀਲ ਕਰੋਗੇ ਕਿ ਇਦਾਂ ਦੇ ਬੱਚਿਆਂ ਨੂੰ ਹੌਸਲਾ ਬਜਾਈ ਲਈ ਕੋਈ ਫੰਡਾਂ ਦੀ ਮਦਦ ਕਰੋ ਸਰ ਅਸੀਂ ਹਰੇਕ ਸਮਾਜ ਸੇਵੀ ਸੰਸਥਾ ਜਿਹੜੀਆਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਬਹੁਤ ਸਾਰੇ ਸੰਸਥਾ ਮੈਂ ਹੈ ਜੋ ਸਮੇਂ ਸਮੇਂ ਸਰ ਸਾਡੀ ਮਦਦ ਕਰਦੀਆਂ ਬੱਚਿਆਂ ਦੀ ਜਿਸ ਤਰ੍ਹਾਂ ਪਿਛਲੀ ਚੈਂਪੀਅਨਸ਼ਿਪ ਸੀ ਉਸ ਦੇ ਵਿੱਚ ਵੀ 2-3 ਐਨ ਆਰ ਆਈਜ਼ ਨੇ ਵੀ ਜਿਹੜੀ ਸੀ ਉਹ ਹੈਲਪ ਕੀਤੀ ਸੀ ਜਿਸ ਦੇ ਕਰਕੇ ਬੱਚੇ ਜਿਹੜੇ ਸੀ ਇਹ ਏਸ਼ੀਆ ਚੈਂਪੀਅਨਸ਼ਿਪ ਖੇਡਣ ਦੇ ਯੋਗ ਹੋ ਸਕੇ ਸੀ ਸਰ ਕੋਈ ਬੱਚੀ ਦਾ ਕੋਈ ਸਨਮਾਨ ਕਰਪਾ ਨਹੀਂ ਜੀ ਕੋਈ ਵੀ ਬੱਚੀ ਨੂੰ ਜਿਹੜਾ ਜਾਂ ਜਿਹੜਾ ਵੀ ਬੱਚਾ ਸਾਡਾ ਕੋਈ ਮੈਡਲ ਲੈ ਕੇ ਆਂਦਾ ਸਰਕਾਰ ਉਹਨਾਂ ਨੂੰ ਕਦੇ ਨਹੀਂ ਪੁੱਛਦੀ ਹੈਗੀ ਉੱਥੇ ਜਿੱਦਾਂ ਗੋਆਏ ਖੇਡਣ ਗਈ ਹੈ ਬੱਚੀ ਕੀ ਸਰਕਾਰ ਵੱਲੋਂ ਕੋਈ ਖਰਚਾ ਦਿੱਤਾ ਗਿਆ ਜਾਂ ਕੀ ਕਹੋਗੇ ਨਹੀਂ ਜੀ ਸਰਕਾਰ ਵੱਲੋਂ ਉਹਦੇ ਲਈ ਕੋਈ ਖਰਚਾ ਨਹੀਂ ਦਿੱਤਾ ਜਾਂਦਾ ਬੱਚੇ ਆਪਣੇ ਕੋਲੋਂ ਹੀ ਸਾਰਾ ਖਰਚਾ ਕਰਦੇ ਆ ਸਰਕਾਰ ਨੇ ਬਹੁਤ ਸਾਰੇ ਅਨਾਉਂਸਮੈਂਟ ਤਾਂ ਕੀਤੇ ਹੋਏ ਆ ਕਿ 2022 ਦੇ ਵਿੱਚ ਇਹਨਾਂ ਨੂੰ 50000 ਰੁਪਇਆ ਮਿਲਣਾ ਸੀ 골ਡ ਲੈ ਕੇ ਆਉਣ ਦਾ 2023 ਚ 1 ਲੱਖ ਰੁਪਇਆ ਮਿਲਣਾ ਸੀ ਪਰ ਸਰਕਾਰ ਵੱਲੋਂ ਹੱਲੇ ਤੱਕ ਕੋਈ ਵੀ ਥੇਲਾ ਇਹਨਾਂ ਨੂੰ ਨਹੀਂ ਦਿੱਤਾ ਗਿਆ ਡਾਈਟ ਖਰਚਾ ਵੀ ਕੋਈ ਨਹੀਂ ਮਿਲਦਾ ਜੀ ਸਾਰਾ ਕੁਝ ਬੱਚੇ ਆਪਣੇ ਆਪ ਹੀ ਮੈਨੇਜ ਕਰਦੇ ਆ ਮੇਰਾ ਤਾਂ ਇਹੀ ਸਨੇਹਾ ਹੈ ਜੀ ਕਿ ਸਰਕਾਰ ਜਿਹੜੀ ਹੈ ਉਹ ਬੱਚਿਆਂ ਦਾ ਮਾਨ ਸਨਮਾਨ ਕਰੇ ਇਹਨਾਂ ਦੀ مالی ਮਦਦ ਕਰੇ ਤਾਂ ਕਿ ਬੱਚੇ ਜਿਹੜਾ ਆ ਉਹ ਆਪਣਾ ਮਕਾਮ ਹਾਸਲ ਕਰ ਸਕਣ ਧੰਨਵਾਦ ਜੀ ਬੇਹਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕਦਰਾਂ ਦਾ ਉਗਣ ਵਾਲੇ ਉਗ ਹੀ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਇਸ ਬੇਟੀ ਨੇ ਇੱਕ ਵੱਡਾ ਮਕਾਮ ਹਾਸਲ ਕੀਤਾ ਹੈ ਔਰ ਕਿੱਕ ਬਾਕਸਿੰਗ ਦੇ ਵਿੱਚ ਇੱਕ 골ਡ ਮੈਡਲ ਲੈ ਕੇ ਗੋਆ ਤੋਂ ਇੱਥੇ ਪਹੁੰਚੀ ਆ ਮੈਂ ਤਾਂ ਇਹੀ ਕਹਾਂਗਾ ਕਿ ਇਸ ਬੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਔਰ ਬੇਨਤੀ ਕਰਾਂਗਾ ਅਪੀਲ ਕਰਾਂਗਾ ਸਰਕਾਰਾਂ ਨੂੰ ਕਿ ਇਦਾਂ ਦੇ ਬੱਚਿਆਂ ਨੂੰ ਅੱਗੇ ਲਿਆਉਣ ਤਾਂ ਕਿ ਪੰਜਾਬ ਦਾ ਔਰ ਪੰਜਾਬ ਦੇ ਪਿੰਡਾਂ ਦਾ ਨਾ ਬਣੇ ਔਰ ਜਿਸ ਤਰ੍ਹਾਂ ਕਿ ਅੱਜ ਸ਼ਮਿੰਦਰ ਸਿੰਘ ਘਰਚਾ ਜੀ ਦਾ ਜਨਮ ਦਿਨ ਆ ਔਰ ਬਾਗੀ ਜੀ ਰੋਟਰੀ ਕਲੱਬ ਦੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ ਔਰ ਸਾਡੇ ਮੀਡੀਆ ਵੱਲੋਂ ਵੀ ਸੁਮਿੰਦਰ ਸਿੰਘ ਘਰਚਾ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਔਰ ਜਿਸ ਤਰ੍ਹਾਂ ਕਿ ਉਹ ਇੱਕ ਵੱਡੀ ਇਥੇ ਮਦਦ ਵੀ ਲੈ ਕੇ ਪਹੁੰਚੇ ਨੇ ਉਹਨਾਂ ਇਸ ਇਹਦਾ ਵੀ ਬਹੁਤ ਬਹੁਤ ਧੰਨਵਾਦ ਹੈ ਰਮਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ ਤੁਸੀਂ ਦੇਖਦੇ ਰਹੋ ਪੰਜਾਬ 78 TV